ਜੀ ਸਰਪੰਚ ਸਾਹਿਬ, ਪਿੰਡ ਤੋਂ ਸਰਪੰਚ ਚੁਣੇ ਗਏ ਹੋ, ਲੋਕਾਂ ਨੇ ਤੁਹਾਡੇ ਸਿਰ ਤੇ ਅ, ਤਾਜ ਰੱਖਿਆ, ਫਤਵਾ ਦਿੱਤਾ ਤੁਹਾਡੇ ਹੱਕ ਦੇ ਵਿੱਚ, ਸੇਵਾ ਕਰਨ ਦਾ ਮੌਕਾ ਦਿੱਤਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਿਸਿਜ ਸਰਪੰਚ ਮਨਜੀਤ ਕੌਰ ਆ ਤੇ ਦੇਖ ਰੇਖ ਜਿਹੜੀ ਪਿੰਡ ਦੀ ਆ ਉਹ ਵੀ ਕਰਦੇ ਆ ਤੇ ਮੈਂ ਵੀ ਨਾਲ ਹੋ ਕੇ ਉਹਨਾਂ ਦਾ ਪੂਰਾ ਸਹਿਯੋਗ ਕਰਦਾ ਵਾਂ। ਤੇ ਬਾਕੀ ਇਹ ਆ ਪਿੰਡ ਦਾ ਵਧੀਆ ਵਿਕਾਸ, ਪਹਿਲੋਂ ਵੀ ਅਸੀਂ ਕੰਮ ਬਹੁਤ ਜ਼ਿਆਦਾ ਪਿੰਡ 'ਚ ਕਰਾਇਆ ਵਾ ਤੇ ਹੁਣ ਵੀ ਅਸੀਂ ਬਸ ਇੱਕ ਅੱਧੇ ਦਿਨ 'ਚ ਹੀ ਕੰਮ ਜਿਹੜਾ ਵਾ ਉਹ ਸ਼ੁਰੂ ਕਰਨ ਜਾ ਰਹੇ ਆ। ਬਾਕੀ ਗੱਲ ਇਹ ਆ ਵੀ ਵੱਧ ਤੋਂ ਵੱਧ ਜਿੰਨਾ ਸਰਕਾਰ ਵੱਲੋਂ ਮੈਨੂੰ ਪੈਸਾ ਮਿਲੇਗਾ ਸਾਰਾ ਪਿੰਡ ਦੀ ਡਿਵੈਲਪਮੈਂਟ ਵਾਸਤੇ ਲੱਗੇਗਾ। ਕਿਸੇ ਚੀਜ਼ ਦਾ ਕੋਈ ਲਾਲਚ ਨਹੀਂਗਾ, ਪਰਮਾਤਮਾ ਨੇ ਦਿੱਤਾ ਬਹੁਤ ਕੁਛ ਵਾ। ਤੇ ਅੱਗੇ ਆਪਾਂ ਜਿੱਦਾਂ ਜਿੱਦਾਂ ਵੀ ਨਰੇਗਾ ਦਾ ਕੰਮ ਚੱਲਦਾ ਉਹ ਸਾਰਾ ਪਿੱਛੇ ਵੀ ਮੈਂ ਬਹੁਤ ਜ਼ਿਆਦਾ ਕਰਾਇਆ ਵਾ ਤੇ ਹੁਣ ਵੀ ਆ ਪਿੰਡ ਦੀ ਚਾਰ ਦੀਵਾਰੀ ਸਾਫ ਸਫਾਈ ਆ। ਹੁਣ ਵੀ ਚਰਚ ਦੇ ਇਹਨਾਂ ਦੇ ਕ੍ਰਿਸਚਨ ਬਰਾਜ ਦੇ ਵੱਡੇ ਦਿਨ ਆ ਰਹੇ ਆ, ਇਹਨਾਂ ਮੈਂ ਜੇਸੀਬੀ ਲਾ ਕੇ ਜਿਹੜੀਆਂ ਰੋੜੀ ਰਾੜੀਆਂ ਦਾ ਚਰਚਾਂ ਦੇ ਲਾਗੇ ਗੰਦਗੀ ਲੱਗੀ ਸੀ ਉਹ ਚੁਕਵਾਤੀ ਹੈ ਕੱਲ੍ਹ ਦੀ ਸਾਰੀ। ਹੋਰ ਵੀ ਡਿਵੈਲਪਮੈਂਟ ਦੇ ਕੰਮ ਜਿੰਨੇ ਵੀ ਵੱਧ ਤੋਂ ਵੱਧ ਮੈਂ ਕਰ ਸਕਦਾ ਹੋਇਆ ਜ਼ਰੂਰ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਸਰਕਾਰ ਵਧੀਆ ਢੰਗ ਨਾਲ ਸਾਰੇ ਕੰਮ ਚਲਾ ਰਹੀ ਆ ਤੇ ਵਧੀਆ ਢੰਗ ਨਾਲ ਸਾਨੂੰ ਵੀ ਸੁਝਾਅ ਦਿੰਦੇ ਨੇ ਸੇਖਵਾਂ ਸਾਹਿਬ ਵੀ ਚੰਗੇ ਕੰਮ ਕਰੋ ਤੇ ਪੈਸੇ ਦੀ ਮੈਂ ਤੁਹਾਨੂੰ ਕਮੀ ਨਹੀਂ ਆਉਣ ਦਿੰਦਾ ਤੇ ਲਾਂਭਾ ਨਾ ਕੋਈ ਸਾਨੂੰ ਆਵੇ। ਇਸ ਕਰਕੇ ਅਸੀਂ ਵਧੀਆ ਤਰੀਕੇ ਨਾਲ ਚੱਲਦੇ ਹਾਂ ਤੇ ਪਿਆਰ ਦੇ ਨਾਲ ਲੋਕਾਂ ਨਾਲ ਪਿਆਰ ਕਰੀਦਾ ਵਾ ਤੇ ਵਧੀਆ ਲੋਕਾਂ ਵੀ ਸਾਨੂੰ ਫਤਵਾ ਦਿੱਤਾ ਵਾ।
ਸਰਪੰਚ ਸਾਹਿਬ, ਪਹਿਲੀ ਵਾਰੀ ਸਰਪੰਚ ਬਣੇ ਹੋ ਜਾਂ ਪਹਿਲੋਂ ਹੀ ਸਰਪੰਚ ਰਹੇ?
ਵੇਖੋ ਜੀ, ਸਾਡਾ ਪਿਛੋਕੜ ਜਿਹੜਾ ਵਾ ਇਹ ਸਰਪੰਚੀ ਤੇ ਚੇਅਰਮੈਨੀ ਪਰਮਾਤਮਾ ਦੀ ਦੇਣੀ ਰਹੀ ਆ ਅੱਜ ਤੱਕ। ਮਤਲਬ ਸਾਡੇ ਚਾਚਾ, ਕਦੇ ਤਾਇਆ, ਕਦੇ ਤਾਏ ਦਾ ਪੁੱਤ ਭਰਾ, ਕਦੇ ਮੇਰੇ ਫਾਦਰ, ਕਦੇ ਮੇਰੇ ਮਦਰ, ਇਹ ਚੇਅਰਮੈਨੀਆਂ ਵੀ ਇਹਨਾਂ ਸਾਰੀਆਂ ਹੰਢਾਈਆਂ ਨੇ ਤੇ ਸਰਪੰਚੀ ਵੀ ਲਗਭਗ ਸਾਡੇ ਪਰਿਵਾਰ 'ਚ ਹੀ ਰਹੀ ਹੈ।
ਗੱਲ ਕਰੀਏ ਸਰਪੰਚ ਸਾਹਿਬ, ਨੌਜਵਾਨਾਂ ਦਾ ਅਹਿਮ ਰੋਲ ਦਾ ਹੁੰਦਾ ਇਲੈਕਸ਼ਨ ਦੇ ਵਿੱਚ, ਇਹਨਾਂ ਵਾਸਤੇ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੇਰੇ ਵੱਲੋਂ ਵੇਖੋ ਜੀ, ਇੱਕ ਤੇ ਮੇਰੇ ਨੌਜਵਾਨਾਂ ਨੇ ਮੇਰੇ ਨਾਲ ਇੱਕ ਸ਼ਰਤ ਰੱਖੀ ਸੀ ਵੀ ਇੱਕ ਸਟੇਡੀਅਮ ਤੇ ਵਧੀਆ ਗਰਾਊਂਡ ਤੇ ਪਾਰਕਾਂ ਦੀ ਸਹੂਲਤ ਤੇ ਸੀਵਰੇਜ ਦਾ ਜਿਹੜਾ ਜਿੰਨਾ ਗੰਦਾ ਕੰਮ ਆ ਸਾਰਾ ਅੰਡਰਗਰਾਉਂਡ, ਇਹ ਸਾਰੇ ਨੌਜਵਾਨਾਂ ਦੇ ਮੈਨੂੰ ਸਵਾਲ ਸੀਗੇ ਤੇ ਮੈਂ ਉਹ ਕੁਛ ਤਾਂ ਮੈਂ ਪੂਰੇ ਕਰਤੇ ਆ ਸਰਪੰਚ ਬਣਨ ਤੋਂ ਪਹਿਲਾਂ ਹੀ, ਤੇ ਕੁਛ ਮੈਂ ਹੁਣ ਬਸ ਜਲਦੀ ਛੇਤੀ ਤੋਂ ਛੇਤੀ ਮੇਰੀ ਕੋਸ਼ਿਸ਼ ਆ ਵੀ ਮੈਂ ਸਟੇਡੀਅਮ ਦਾ ਕੰਮ ਸ਼ੁਰੂ ਕਰਾ ਕੇ ਤੇ ਗਰਾਊਂਡਾਂ ਬਣਾ ਕੇ ਤੇ ਨਸ਼ਿਆਂ ਤੋਂ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਵਧੀਆ ਲਾਈਨ ਤੇ ਲਿਆ ਕੇ ਤੇ ਉਹਨਾਂ ਦਾ ਭਵਿੱਖ ਜਿਹੜਾ ਵਾ ਵਧੀਆ ਬਣਾਵਾਂਗੇ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਅ, ਰਾਸ਼ਨ ਕਾਰਡ ਜਾਂ ਪੈਨਸ਼ਨ ਦੀ ਸਮੱਸਿਆ ਨੂੰ ਲੈ ਕੇ ਵਿਰੋਧ ਹੁੰਦਾ ਵਾ, ਕੀ ਤੁਹਾਡੀ ਪੰਚਾਇਤ ਵੱਲੋਂ ਇਸ ਦੇ ਉੱਤੇ ਕੀ ਸੋਚਿਆ ਜਾਏਗਾ?
ਮੇਰੇ ਵੱਲੋਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ ਵੀ ਰਾਸ਼ਨ ਕਾਰਡ ਤੇ ਪੈਨਸ਼ਨ ਜਿਹੜੀ ਆ, ਇਹ ਬਾਬੇ ਨਾਨਕ ਦੀ ਕਿਰਪਾ ਰਹੀ ਆ। ਮੈਂ ਸ਼ੁਰੂ ਤੋਂ ਬੜਾ ਇਹ ਕੰਮ ਕੀਤਾ ਵਾ ਤੇ ਮੈਨੂੰ ਕੰਮ ਕਰਨ ਦਾ ਸ਼ੌਂਕ ਵਾ, ਤੇ ਮੈਂ ਕੋਈ ਗਰੀਬ ਗੁਰਬਾ ਰਾਤ ਨੂੰ ਦਸ ਵਜੇ ਫੋਨ ਕਰੇ ਭਾਵੇਂ ਬਾਰਾਂ ਵਜੇ ਕਰੇ, ਮੈਂ ਫੋਨ ਚੁੱਕਣਾ ਹੀ ਹੁੰਦਾ, ਤੇ ਜੇ ਲੋੜ ਪਿਆ ਤੇ ਮੈਨੂੰ ਜਾਣਾ ਪਿਆ ਤੇ ਮੈਂ ਜਾਣਾ ਵੀ ਆ।
ਸਰਪੰਚ ਸਾਹਿਬ, ਅ, ਅ, ਆਪਣੇ ਪੰਚਾਇਤਾਂ ਦੀ ਇੱਥੇ ਸਹੁੰ ਚੁੱਕ ਸਮਾਗਮ ਦੇ ਵਿੱਚ ਕੁਲਦੀਪ ਸਿੰਘ ਮੰਤਰੀ ਧਾਲੀਵਾਲ ਨੇ ਇੱਕ ਬਿਆਨ ਦਿੱਤਾ ਕਿ ਬਹੁਤੀਆਂ ਪੰਚਾਇਤਾਂ ਨੂੰ ਪੰਚਾਇਤਾਂ ਦੇ ਅਧਿਕਾਰ ਬਾਰੇ ਪਤਾ ਨਹੀਂ। ਇਹ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਜਿਨ੍ਹਾਂ ਨੂੰ ਨਹੀਂ ਪਤਾ ਹੋਏਗਾ ਉਹ ਹੋ ਸਕਦਾ ਨਾ ਵੀ ਪਤਾ ਹੋਏ, ਪਰ ਸਾਨੂੰ ਨੌਲੇਜ ਪੰਚਾਇਤਾਂ ਦੇ ਕੰਮ ਬਾਰੇ ਆਪਣੇ ਤਜਰਬਾ ਬਹੁਤ ਆ।
ਜੋ ਸੈਮੀਨਾਰ ਲਾਉਣ ਦੀ ਗੱਲ ਕਹੀ ਉਹਨਾਂ ਨੇ, ਕੀ ਤੁਹਾਡੇ ਖਿਆਲ 'ਚ ਲੱਗਣੇ ਚਾਹੀਦੇ?
ਮੇਰਾ ਖਿਆਲ ਤੇ ਵੇਖੋ ਇਹ ਇਹ ਮਾੜੀ ਗੱਲ ਨਹੀਂ ਆ, ਵਧੀਆ ਗੱਲ ਵਾ। ਨਾਲੇ ਅ, ਆਮ ਪਬਲਿਕ ਨੂੰ ਪਤਾ ਲੱਗਦਾ ਵੀ ਪਿੰਡ 'ਚ ਕੋਈ ਬਾਹਰੋਂ ਅਫਸਰ ਆਏ ਆ, ਤੇ ਜੇ ਕੋਈ ਨਾ ਵੀ ਪਤਾ ਹੋਵੇ ਤੇ ਆਪਾਂ ਪੁੱਛ ਵੀ ਸਕਦੇ ਆ। ਆਪਾਂ ਤੁਹਾਨੂੰ ਵੀ ਕੋਈ ਸਵਾਲ ਕਰਕੇ, ਮੀਡੀਆ ਵਾਲੇ ਵੀਰ ਨੂੰ ਵੀ ਕੋਈ ਗੱਲਬਾਤ ਪੁੱਛਣੀ ਹੋਵੇ ਤਾਂ ਆਪਾਂ ਵੀ ਸਵਾਲ ਕਰ ਸਕਦੇ, ਜਿੱਦਾਂ ਤੁਸੀਂ ਮੈਨੂੰ ਪੁੱਛ ਰਹੇ ਹੋ।
ਜੀ। ਅ, ਪਿੰਡ ਦੇ ਲੋਕਾਂ ਨੇ ਤੁਹਾਡੇ ਹੱਕ ਦੇ ਵਿੱਚ ਇਮਾਨਦਾਰੀ ਨੂੰ ਵੇਖਦਿਆਂ ਹੋਇਆ ਫਤਵਾ ਦਿੱਤਾ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਮੈਂ ਪਿੰਡ ਦਾ ਧੰਨਵਾਦ ਤੇ ਜ਼ਰੂਰ ਕਰਦਾ, ਪਰ ਮੈਂ ਇਹਨਾਂ ਖਾਸ ਕਰਕੇ ਲੋਕਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਮੈਨੂੰ ਬਾਹਰ ਦੀ ਅੱਗ ਦੇ ਵਿੱਚੋਂ ਬਾਹਰ ਕੱਢ ਕੇ ਸਰਪੰਚ ਬਣਾ ਕੇ ਤੇ ਮੈਨੂੰ ਵਧੀਆ ਇੱਜ਼ਤ ਮਾਣ ਦਿੱਤਾ ਵਾ।
ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੇ ਕੰਮ ਜੇ ਗਿਣਾਏ ਜਾਣ ਤੇ ਮੇਰਾ ਖਿਆਲ ਕੋਈ ਗਿਣਤੀ ਨਹੀਂ ਹੈਗੀ। ਕੰਮ ਬਹੁਤ ਵਧੀਆ ਸਰਕਾਰ ਕਰ ਰਹੀ ਆ। ਪਿੱਛੇ ਹੁਣ ਵੀ ਸਾਡੇ ਆ ਡੇਰਾ ਬਾਬਾ ਨਾਨਕ ਜਿਮਨੀ ਚੋਣ ਹੋਈ ਆ, ਉਹ ਤੁਹਾਡੇ ਸਾਹਮਣੇ ਨਤੀਜਾ ਵਾ ਵੀ ਕਿੱਡਾ ਵੱਡੇ ਜਿਹੜੇ ਬੋਰਡ ਸੀ ਪੁਰਾਣੇ, ਇਹ ਸਾਰੇ ਪੁੱਟ ਕੇ ਪਬਲਿਕ ਨੇ ਲਾਂਭੇ ਕਰਤੇ ਆ। ਪਬਲਿਕ ਨੂੰ ਜਿੱਧਰੋਂ ਫਾਇਦਾ ਮਿਲਣਾ ਵਾ, ਚੰਗੇ ਕੰਮਾਂ ਵੱਲ ਹਰ ਬੰਦਾ ਜਾਣਾ ਚਾਹੁੰਦਾ, ਤੇ ਉਹ ਲੋਕ ਐਰਕਾ ਜਾ ਕੇ ਤੇ ਗੁਰਦੀਪ ਸਿੰਘ ਰੰਧਾਵਾ ਨੂੰ ਐਮਐਲਏ ਬਣਾ ਕੇ ਉਹਨਾਂ ਬਿਲਕੁਲ ਪੱਖਪਾਤ ਬਿਲਕੁਲ ਨਹੀਂ ਹੋਏਗਾ।
ਕਿਵੇਂ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਵੇਖਿਆ ਜਾਏਗਾ?
ਇਨਸਾਫ ਦਾ ਇਸ ਘਰ ਦੇ ਵਿੱਚ ਸ਼ੁਰੂ ਤੋਂ ਝੰਡਾ ਰਿਹਾ ਵਾ, ਤੇ ਹੁਣ ਵੀ ਉਹ ਉਹ ਜਿਹੜਾ ਕੰਮ ਪਿਛਲਾ ਜਿਹੜਾ ਉਹ ਉਹਨੂੰ ਮੱਦੇ ਨਜ਼ਰ ਰੱਖਦੇ ਤੇ ਅਸੀਂ ਇੱਕ ਚੰਗੀ ਸੋਚ ਦੇ ਨਾਲ ਉਹਨਾਂ ਨੂੰ ਪਿੰਡ ਨੂੰ ਜੇ ਕਿਸੇ ਦਾ ਝਗੜਾ ਹੋਏਗਾ ਤੇ ਘਰ ਬਹਾ ਕੇ ਉਹਨਾਂ ਦਾ ਫੈਸਲਾ ਕਰਾ ਕੇ ਤੇ ਉਹਨਾਂ ਨੂੰ ਆਪੋ ਆਪਣੇ ਘਰ ਬੜੇ ਆਰਾਮ ਨਾਲ ਬਹਾਲਿਆ ਜਾਏਗਾ। ਕੋਈ ਪੁਲਿਸ ਤੱਕ ਗੱਲ ਜਾਣ ਦੀ ਨੌਬਤ ਨਹੀਂ ਆਏਗੀ।
ਮਸੀਹ ਭਾਈਚਾਰੇ ਦਾ ਦਿਨ ਆ ਰਿਹਾ, ਵੱਡਾ ਦਿਨ ਆ ਰਿਹਾ ਜੀ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮਸੀਹ ਚਾ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ, ਨਾਲੇ ਮੇਰਾ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਨਿੱਜੀ ਪਿਆਰ ਆ। ਮੇਰੇ ਤੇ ਪਰਿਵਾਰ ਦੇ ਇੱਕ ਮੈਂਬਰ ਨੇ ਇਹ, ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਆ। ਮੈਂ ਇੱਥੇ ਤੁਹਾਡੇ ਬੈਠਿਆਂ ਭਾਵੇਂ ਹੁਣੇ ਫੋਨ ਕਰਦੇ ਆ, ਇੱਥੇ ਸੌ ਪੰਜਾਹ ਬੰਦਾ ਇਕੱਠਾ ਝੱਟ ਹੋ ਜਾਏਗਾ। ਬਹੁਤ ਜ਼ਿਆਦਾ ਮੇਰੇ ਨਾਲ ਉਹਨਾਂ ਦਾ ਪਿਆਰ ਆ। ਇਹ ਅੱਜ ਤੋਂ ਨਹੀਂ, ਮੇਰਾ ਖਿਆਲ ਮੇਰੇ ਇਹ ਦਾਦਾ ਜੀ ਤੋਂ ਰੱਖ ਕੇ ਤੇ ਮੇਰੇ ਫਾਦਰ ਸਾਹਿਬ ਤੋਂ ਰੱਖ ਕੇ ਤੇ ਸਾਰੇ ਪਰਿਵਾਰ ਦੇ ਵਿੱਚ ਇਹਨਾਂ ਦਾ ਪਿਆਰ ਹੀ ਬਹੁਤ ਜ਼ਿਆਦਾ ਵਾ। ਅੱਜ ਵੀ ਤੁਸੀਂ ਜਾਂਦੇ ਜਾਂਦੇ ਚਰਚ ਲਾ ਕੇ ਜਿੱਥੇ ਮਰਜ਼ੀ ਖਲੋ ਕੇ ਦੋ ਮਿੰਟ ਭਾਵੇਂ ਦੀ ਤੁਸੀਂ ਲੈ ਹੀ ਲਿਓ ਸਪੀਚ, ਤੁਹਾਨੂੰ ਦੱਸ ਦੇਣਗੇ ਵੀ ਕਿੰਨਾ ਕੁ ਪਿਆਰ ਆ ਉਹਨਾਂ ਦਾ।
ਸਰਪੰਚ ਸਾਹਿਬ, ਅ, ਪਹਿਲੀ ਪੰਚਾਇਤ ਵੱਲੋਂ ਕਿਹੜੇ ਜਿਹੜੇ ਅਧੂਰੇ ਕੰਮ ਰਹਿ ਚੁੱਕੇ ਨੇ ਜਿਹੜੇ ਉਹ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣਗੇ?
ਤੇ ਲਗਭਗ ਸਾਰੇ ਕੰਮ ਪਹਿਲੋਂ ਵੀ ਠੀਕ ਸੀ ਤੇ ਜਿਹੜੇ ਕੋਈ ਰਹਿੰਦੇ ਸੀ ਕੰਮ, ਉਹ ਜਦੋਂ ਦੀ ਸਾਡੀ ਸਰਕਾਰ ਬਣੀ ਆ, ਅਸੀਂ ਬਿਲਕੁਲ ਉਹਨੂੰ ਮ- ਕੰਮਾਂ ਨੂੰ ਜਿਹੜੇ ਮੁਕੰਮਲ ਕਰਾ ਤੇ। ਜਾ ਕੇ ਤੁਸੀਂ ਗਲੀਆਂ ਨਾਲੀਆਂ ਜਾ ਕੇ ਤੁਸੀਂ ਅੱਜ ਵੀ ਪਿੰਡ 'ਚ ਵੇਖ ਸਕਦੇ ਹੋ, ਬਿਲਕੁਲ ਮੈਂ ਬਣਾ ਕੇ ਉਹ ਤਿਆਰ ਕਰਤੀਆਂ ਨੇ ਤੇ ਕੁਛ ਜਿਹੜੀਆਂ ਰਹਿੰਦੀਆਂ ਨੇ ਹੁਣ ਬਾਲ- ਮਾਲਕ ਨੇ ਫੇਰ ਪਾਵਰ ਦਿੱਤੀ ਆ, ਉਹ ਬਿਲਕੁਲ ਮੁਕੰਮਲ ਕਰ ਦਿਆਂਗੇ ਜੀ ਪ- ਛੇ ਛੇ ਮਹੀਨੇ ਸਾਲ ਦੇ ਵਿੱਚ।